ਮੈਂ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗਾ ਵੀ ਤੁਸੀਂ ਦੇਖ ਸਕਦੇ ਇੱਧਰ ਜਿਹੜੀ ਸਾਡੇ ਕਿਸਾਨ ਵੀਰਾਂ ਨੇ ਇੰਨੀ ਮਿਹਨਤ ਦੇ ਨਾਲ ਆਪਣੀ ਫਸਲ ਨੂੰ ਲਾਇਆ ਸੀ, ਪਾਲਿਆ ਬੜੀ ਮਿਹਨਤ ਦੇ ਨਾਲ, ਤੇ ਪਾਣੀ ਨੇ ਜਿਹੜਾ ਕਿੰਨਾ ਨੁਕਸਾਨ ਕਰਤਾ ਵਾ ਕਿਸਾਨਾਂ ਦਾ ਵੀ। ਆਪਾਂ ਜਦੋਂ ਪਾਣੀ ਸੁੱਕਦਾ ਵਾ ਤੇ ਆਪਾਂ ਕਿਸਾਨਾਂ ਦੇ ਘਰਾਂ ਦੀ ਵੀ ਅ, ਅ, ਧਿਆਨ ਰੱਖੀਏ ਉਹਨਾਂ ਦਾ ਵੀ, ਉੱਥੇ ਵੀ ਜਿੱਥੇ ਆਪਾਂ ਮਦਦ ਕਰ ਸਕਦੇ ਉਹਨਾਂ ਦੀ ਕਰੀਏ। ਤੇ ਜਿਹੜੇ ਉਹਨਾਂ ਦੀ ਇਹ ਫਸਲ ਖਰਾਬ ਹੋਈ ਆ, ਫਸਲ ਦੇ ਵਿੱਚ ਵੀ ਜਿਹੜਾ ਵਾ ਆਪਾਂ ਉਹਨਾਂ ਦਾ ਸਹਿਯੋਗ ਕਰਕੇ ਤੇ ਉਹਨਾਂ ਦੀ ਜਿੰਨੀ ਵੀ ਹੋ ਸਕਦੀ ਉਹਨਾਂ ਦੀ ਮਦਦ ਕਰੀਏ, ਕਿਉਂਕਿ ਜਿਹੜਾ ਫਸਲ ਤੋਂ ਉਹਨਾਂ ਨੇ ਕੋਈ ਪ੍ਰੋਫਿਟ ਲੈਣਾ ਸੀ, ਉਹ ਉਹਨਾਂ ਦਾ ਪ੍ਰੋਫਿਟ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਵਾ। ਇਹ ਫਸਲ ਜਿਹੜੀ ਦੁਬਾਰਾ ਨਹੀਂ ਹੋਣੀ, ਇਹ ਖਤਮ ਹੋ ਚੁੱਕੀ ਆ ਪਾਣੀ ਦੇ ਨਾਲ ਫਸਲ। ਮੈਂ ਬੇਨਤੀ ਕਰਾਂਗਾ ਦਾਨੀ ਸੱਜਣਾਂ ਨੂੰ ਵੀ ਰਾਸ਼ਨ ਦੇ ਨਾਲ ਨਾਲ, ਜਿਸ ਤਰ੍ਹਾਂ ਸਾਡੇ ਪਾਸਟਰ ਜੀ ਸਾਡੇ ਨਾਲ ਖੜੇ ਨੇ, ਰਾਜੂ ਰੰਗੀਲਾ ਜੀ, ਆਪਾਂ ਸਲਾਹ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਿੱਥੇ ਵੀ ਸਾਨੂੰ ਜ਼ਰੂਰਤ ਪਈ ਵੀ ਲੋੜਵੰਦ ਪਰਿਵਾਰ ਦੀ ਰਾਸ਼ਨ ਤੋਂ ਇਲਾਵਾ ਜਿੱਥੇ ਆਪਾਂ ਮਦਦ ਕਰ ਸਕਦੇ ਹਾਂ, ਸਾਡੀ ਟੀਮ ਜਿਹੜੀ ਸਾਰੀ ਆ ਉਹ ਵੱਧ ਚੜ੍ਹ ਕੇ ਜਿਹੜੀ ਆ ਮਦਦ ਕਰੇਗੀ ਜੀ। ਧੰਨਵਾਦ।